ਬਟਾਲਾ ਕਾਦੀਆਂ ਰੋਡ ਤੇ ਇੱਕ ਗੰਦੇ ਨਾਲੇ ਤੋਂ ਨੌਜਵਾਨ ਦੀ ਲਾਸ਼ ਮਿਲਣ ਕਾਰਨ ਇਲਾਕੇ ਵਿੱਚ ਸਸੰਸਨੀ ਫੈਲ ਗਈ ਸਾਨਕ ਪੁਲਿਸ ਨੂੰ ਦੁਪਹਿਰੇ 12 ਵਜੇ ਸੂਚਨਾ ਮਿਲੀ ਕਿ ਇੱਕ ਨੌਜਵਾਨ ਦੀ ਲਾਸ਼ ਰਜਾਈ ਵਿੱਚ ਲਪੇਟ ਕੇ ਗੰਦੇ ਨਾਲੇ ਵਿੱਚ ਪਈ ਮਿਲੀ ਹੈ ਜਿਸ ਤੇ ਤੁਰੰਤ ਪੁਲਿਸ ਹਰਕਤ ਵਿੱਚ ਆਈ ਤੇ ਗੰਦੇ ਨਾਲੇ ਚੋਂ লাশ ਨੂੰ ਬਾਹਰ ਕੱਢਿਆ ਗਿਆ লাশ ਦੀ شناخت ਸਾਹਿਲ ਉਮਰ 24 ਸਾਲ ਪੁੱਤਰ ਜੀਤਾ ਵਾਸੀ ਬਾਲਮਿਕ ਮੁਹੱਲਾ ਕਾਦੀਆਂ ਵੱਜੋਂ ਹੋਈ ਹੈ ਮ੍ਰਿਤਕ ਦੀ ਮਾਂ ਪੰਮੀ ਨੇ ਦੱਸਿਆ ਉਸਦੇ ਪੁੱਤਰ ਨੂੰ ਜੇ ਦੋ ਦੋਸਤ ਕੱਲ ਦੁਪਹਿਰੇ 1 ਵਜੇ ਆਪਣੇ ਨਾਲ ਲੈ ਗਏ ਸਨ ਕੱਲ ਜਦੋਂ ਉਹ ਦੇਰ ਰਾਤ ਵਾਪਸ ਨਹੀਂ ਆਇਆ ਤਾਂ ਉਸ ਦੀ ਭਾਲ ਆਪਣੇ ਤੌਰ ਤੇ ਸ਼ੁਰੂ ਕਰ ਦਿੱਤੀ ਗਈ ਪਰ ਸਾਹਿਲ ਦਾ ਕੁਝ ਅਤਾ ਪਤਾ ਨਹੀਂ ਲੱਗਿਆ ਅੱਜ ਉਨ੍ਹਾਂ ਨੂੰ ਸੂਚਨਾ ਮਿਲੀ ਹੈ ਕਿ ਉਸਦੇ ਪੁੱਤਰ ਦੀ ਲਾਸ਼ ਸ਼ੈਲਰ ਦੇ ਨੇੜੇ ਪੈਂਦੇ ਗੰਦੇ ਨਾਲੇ ਤੋਂ ਬਰਾਮਦ ਹੋਈ ਜਿਸ ਤੇ ਮ੍ਰਿਤਕ ਦੇ ਪਿਤਾ ਜੀਤਾ ਅਤੇ ਮਾਂ ਪੰਮੀ ਤੁਰੰਤ ਮੌਕੇ ਤੇ ਪਹੁੰਚ ਗਏ ਲਾਸ਼ ਦੇ ਚਿਹਰੇ ਤੇ ਸੱਟਾਂ ਵੀ ਲੱਗੀਆਂ ਹੋਈਆਂ ਸਨ ਅਤੇ ਨੱਕ ਚੋਂ ਖੂਨ ਨਿਕਲਿਆ ਹੋਇਆ ਸੀ ਸਾਨਕ ਐਸ ਐਚਓ ਸ਼੍ਰੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਇਸ ਨੂੰ ਪੋਸਟਮਾਰਟਮ ਲਈ ਬਟਾਲਾ ਭੇਜਿਆ ਜਾ ਰਿਹਾ ਹੈ ਕਦਾਂ ਗਿਆ ਜਕਰੋ ਕਰੋ ਕੱਲ ਦਾ ਕਿ ਆਏ 11:00 ਵਜੇ ਦਾ ਠੀਕ ਹੈ ਗਿਆ ਪਤਾ ਨਹੀਂ ਮੈਨੂੰ ਲੱਹ ਤੇ ਕੰਮ ਤੇ ਗਈ ਇਸ ਨੂੰ ਇੱਕ ਤੂ ਦਿਵਸਾਂ ਨਹੀਂ ਕਾਂਦੀ ਮੈਂ ਪਤਾ ਨਹੀਂ ਕਾਂਦੀ ਮੈਨੂੰ ਨਹੀਂ ਪਤਾ ਰੁਕ ਰੁਕ ਮੈਨੂੰ ਨਹੀਂ ਪਤਾ ਕਿੱਥੇ ਚਲ ਗਿਆ ਨਾਲ ਤਿੰਨ ਜਨੇ ਮੁੰਡੇ ਉਹਦੇ ਨਾਲ ਆਪ ਤਾਂ ਹੋਇਆ ਗਿਆ ਤੇ ਉਹਦਾ ਨਹੀਂ ਪਤਾ ਮੈਨੂੰ ਕਿੱਥੇ ਛੱਡ ਆਇਆ ਕਿਹੜੇ ਮੁੰਡੇ ਮੈਨੂੰ ਨਹੀਂ ਪਤਾ ਕਿੱਥੇ ਛੱਡ ਆ ਨਾਰਾ ਸੁਮੀ ਤੇ ਨਾਲ ਕੁੱਟਾਈ ਮੈਂ ਇਹਨਾਂ ਨੂੰ ਰਾਤ ਦੀ ਕਹਿ ਨਹੀਂ ਮੇਰਾ ਮੁੰਡਾ ਲੱਭ ਕੇ ਲਿਆ ਦੋ ਮੈਂ ਜੀਤਾ ਮੇਰਾ ਨਾਮ ਸਾਹਿਲ ਇਹਦੇ ਨਾਲ ਫੇਰ ਕੱਲ ਦਾ 3 ਵਜੇ ਦਾ ਗਿਆ ਕਰੋ ਖੜਿਆ ਕਿੱਲੇ ਕਿੰਨੇ ਉਹਨਾਂ ਦਾ ਲਾਕਡਾਊਨ ਖੜਿਆ ਨੂੰ ਨਹੀਂ ਨਾ ਪਤਾ ਕਿੰਨੇ ਖੜਿਆ ਇਹਨੂੰ ਕਿੰਨੇ ਵਜੇ ਦਾ ਗਿਆ ਕਰੋ ਇਹ 2 3 ਵਜੇ ਦਾ ਗਿਆ ਕਰੋ ਰਾਤ ਕਰਿਆ ਰਾਤ ਘਰ ਨਹੀਂ ਆਇਆ ਸਾਰੇ ਪੁੱਛਿਆ ਨਹੀਂ ਸਾਰੇ ਬਾਕੀ ਬਾਕੀਆਂ ਇਹ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛੇ ਆ ਕਿਉਂਕਿ ਅੱਜ ਬਾਅਦ ਚ ਰਿਪੋਰਟ ਤੱਦ ਕਰਨੀ ਹੈ ਵੀ 24 ਘੰਟੇ ਦੇ ਅੰਦਰ ਅੰਦਰ ਕਰ ਦਿੰਨੇ ਆ ਜੇ ਕਰੋ ਮੈਂ ਪੁੱਛਣ ਖੜਿਆ ਆ ਮੈਂ ਖੜਿਆ ਕਰੋ ਤਾਂ ਸਾਰਾ ਪੁੱਛੋ ਕਿੱਥੋਂ ਮਿਲਿਆ ਘਰੋਂ ਦੇ ਤਿੰਨੇ ਭਜੇ ਆ ਇਧਰੋਂ ਇਧਰੋਂ ਪਹੁੰਚਾ ਦੇ ਉਸ ਮਿੱਤੇ ਤੇ ਇਤੋਂ ਸਮਾਨ ਲੈ ਕੇ ਤਿੰਨੇ ਭਜੇ ਉਸ ਤੋਂ ਬਾਅਦ ਉਹ ਨਹੀਂ ਵਾਪਸ ਆਇਆ ਜੀ ਇੱਕ ਰਿਕਵੈਸਟ ਹੈ ਇਹ ਇੱਥੋਂ ਹੀ ਆਨੂੰ ਮਿਲਿਆ ਮੈਂ ਇਹ ਕੰਮ ਤਵਾਇਆ ਹੁਣ ਮੈਨੂੰ ਦੱਸਿਆ ਪਏ ਨੇ ਕਿ ਉੱਥੇ ਲਾਸ਼ ਕੇ ਦੀ ਪਈ ਆਣ ਕੇ ਵੇਖ ਦਿਓ ਜੀ ਜੀ ਇੱਕ ਸਾਹਿਲ ਪੁੱਤਰ ਜੀਤਾ ਵਾਸੀ ਬਾਦਮੁਖ ਮੱਲਾ ਤੇ ਡੈੱਡ ਬੋਡੀ ਮਿਲੀ ਹੈ ਕਿਸੇ ਸਰ ਨੂੰ ਮੇਰੋੜਾ ਆਪਣੇ ਜੋੜਾ ਲਾ ਕੇ ਇਹ ਰਹੀਏ ਮੌਕੇ ਤੇ ਪਹੁੰਚੇ ਆ ਤੇ ਹਾਲਾਤ ਦੇਖ ਕੇ ਜੋ ਵੀ ਇਹਦਾ ਬੰਦ ਕਾਰਵਾਈ ਕਰਾਂਗੇ ਦੇਖ ਰਹੇ ਆ ਪੋਸਟਮਾਰਟਮ ਕਰਵਾ ਕੇ ਪਤਾ ਲੱਗੇਗਾ ਕਿ ਹਾਲਾਤ ਹੈ ਜਿਹੜੇ ਨਮਾਟੋ ਹੈ ਅਜੇ ਕੁਝ ਨਹੀਂ ਅਜੇ ਤਾਂ ਨਿਸ਼ਾਨੀ ਇਹ ਆਈਆਂ ਤਾਂ ਸਮੇਂ ਦੇਖ ਕੇ ਜੋ ਵੀ ਬੰਦ ਕਾਰਵਾਈ ਕਰਾਂਗੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ